ਹਾਂਜੀ, ਇੱਕ ਆਪਾਂ ਤੁਹਾਨੂੰ ਹੋਰ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਇਹ ਵੀ ਇੱਕ ਵਾਰੀ ਵੀਡੀਓ ਸੁਣੋ, ਫਿਰ ਆਪਾਂ ਇਹਦੇ ਬਾਰੇ।
ਚੂੜੇ ਸਾਲੇ, ਕੇਸ ਕਰਾ ਦੋ ਹੁਣ ਮੇਰੇ ਤੇ ਭੈਣ ਚੋਦੋ, ਚੂੜੇ ਸਾਲੇ।
ਆਹ ਗੰਦੀ ਸੱਟ ਨੂੰ ਦੱਸੋ ਕਿ ਇਹਦਾ ਪਿਓ ਕੌਣ ਆ? ਇਹਨੂੰ ਖੁਦ ਨਹੀਂ ਪਤਾ ਇਹਦਾ ਪਿਓ ਕੌਣ ਸੀ। ਬੈਠਾ।
ਇਹਦੇ ਬਾਰੇ ਇਹ ਗੱਲ ਆ ਜੀ ਆਪਣੀ, ਜੋ ਆਪਣੇ ਲੋਕ ਰੰਗਰੇਟਾ ਸ਼ਬਦ, ਜੋ ਰਾਜਪੂਤ ਰੰਗੜ ਤੋਂ ਰੰਗਰੇਟੇ ਬਣੇ ਆ, ਉਹਨਾਂ ਬਾਰੇ ਗੱਲ ਕਰ ਰਹੇ ਆ। ਨਾਲੇ ਤਾਂ ਇਹ ਵੀ ਹੋ ਸਕਦਾ ਕਿਸੇ ਨੂੰ ਗੁੱਸਾ ਲੱਗੇ ਗੱਲ ਦਾ, ਨਾਲੇ ਤਾਂ ਰੰਗਰੇਟਾ ਕਹਿੰਦੇ ਆਪਣੇ ਆਪ ਨੂੰ ਹਨਾ, ਰਾਜਪੂਤ ਰੰਗੜ ਦੀਆਂ ਔਲਾਦਾਂ ਕਹਾ ਰਹੇ ਆ, ਗੁਰੂ ਦੇ ਬੇਟੇ ਕਹਾ ਰਹੇ ਆ, ਤੇ ਨਾਲੇ ਕਹਿੰਦੇ ਵੀ ਸਾਨੂੰ ਜਾਤੀ ਸੂਚਕ ਸ਼ਬਦ ਬੋਲਤੇ ਕਿਸੇ ਨੇ। ਤੇ ਹਾਲਾਂਕਿ ਚੂੜੇ ਸ਼ਬਦ ਨਾਲ ਰੰਗਰੇਟੇ ਦਾ, ਰੰਗੜ ਰਾਜਪੂਤ ਦਾ ਕੋਈ ਮਤਲਬ ਨਹੀਂ ਹੈਗਾ। ਫਿਰ ਤੁਸੀਂ ਕਿਉਂ ਧੱਕੇ ਨਾਲ ਬਣ ਰਹੇ ਹੋ? ਹਰ ਰੋਜ਼ ਆਏ ਦਿਨ ਨਵੀਆਂ ਤੋਂ ਨਵੀਆਂ ਵੀਡੀਓ ਆਪਾਂ ਦੇਖਦੇ ਹਾਂ। ਤੁਸੀਂ ਜੇ ਰੰਗਰੇਟੇ ਹੋ, ਰੰਗੜ ਰਾਜਪੂਤ ਹੋ, ਫਿਰ ਤੁਹਾਡਾ ਚੂੜੇ ਸ਼ਬਦ ਨਾਲ ਕੀ ਮਤਲਬ ਆ? ਤੇ ਮੇਰਾ ਵੀਰ ਕੋਈ ਗੁੱਸਾ ਨਾ ਕਰੇ ਇਸ ਗੱਲ ਦਾ, ਮੈਂ ਤਰਕ ਅਰਥ ਨਾਲ ਗੱਲ ਕਰ ਰਿਹਾ, ਤਰਕ ਦੇ ਨਾਲ ਜਵਾਬ ਦੇਵੋ, ਕੋਈ ਗੱਲ ਨਹੀਂ। ਹੋ ਸਕਦਾ ਮੇਰੇ ਨਾਲ ਵੀ ਕਿਸੇ ਬੰਦੇ ਕੋਲ ਜਾਂ ਕੋਈ ਕਿਤਾਬ ਜਿਹੜੀ ਮੈਂ ਨਾ ਪੜ੍ਹੀ ਹੋਵੇ, ਹੋ ਸਕਦਾ ਉਹਨਾਂ ਨੇ ਪੜ੍ਹੀ ਹੋਵੇ, ਜਿਹੜੀ ਮੈਂ ਪੜ੍ਹੀ ਆ ਹੋ ਸਕਦਾ ਉਹਨਾਂ ਨੇ ਨਾ ਪੜ੍ਹੀ ਹੋਵੇ। ਤੇ ਬਹੁਤ ਹੀ।